ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਨੇ ਬਹੁਤ ਬਰਬਾਦੀ ਕਰੀ ਹੈ, ਚਾਰੇ ਪਾਸੇ ਤੁਸੀਂ ਦੇਖਿਆ ਹੀ ਹੈ, ਪਾਣੀ ਪਾਣੀ ਹੈ। ਮੇਰਾ ਇੱਕ ਸਵਾਲ ਹੈ, ਜਿਹੜੇ ਪਖੰਡੀ ਲੋਕ ਜਿਹੜੇ ਲੋਕਾਂ ਨੂੰ ਲੁੱਟਦੇ ਆ ਵਹਿਮਾਂ ਭਰਮਾਂ ਚ ਪਾ ਕੇ, ਉਹਨਾਂ ਤੱਕ ਇਹ ਮੇਰੀ ਵੀਡੀਓ ਜ਼ਰੂਰ ਪਹੁੰਚਾਇਓ। ਮੇਰੇ ਕੁਝ ਸਵਾਲ ਨੇ, ਜਿਹੜਾ ਕੋਈ ਕਹਿੰਦਾ ਕਿ ਮੇਰੇ 'ਚ ਰੱਬ ਹੈ ਜਾਂ ਮੈਂ ਭੂਤ ਫੜ ਲੈਣਾ ਜਾਂ ਮੈਂ ਕੱਢ ਦਿੰਨਾ, ਉਹਨਾਂ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਾਇਓ, ਸ਼ੇਅਰ ਕਰਕੇ ਤੁਹਾਡਾ ਕੰਮ ਹੈ। ਮੇਰੇ ਕੁਝ ਸਵਾਲ ਆ, ਉਹਨਾਂ ਨੂੰ ਮੇਰੀਆਂ ਗੱਲਾਂ ਦਾ ਜਵਾਬ ਦੇ ਦੇਣ। ਹੋ ਜੇ ਤੁਸੀਂ ਇੰਨੀ ਕਰਨੀ ਵਾਲੇ, ਦੇ ਕੇ ਧਾਗਾ ਲਾ ਕੇ ਢਾਲੇ, ਓ ਜੇ ਤੁਸੀਂ ਇੰਨੀ ਕਰਨੀ ਵਾਲੇ, ਦੇ ਕੇ ਧਾਗਾ ਲਾ ਕੇ ਢਾਲੇ, ਪਾਣੀ ਪਾਣੀ ਪਾਸੇ ਚਾਰੇ ਕਹਾਂ ਤੁਹਾਡੇ ਭਾਈ ਚਾਰੇ ਨੂੰ, ਬੂਬ ਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਬੂਬ ਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ। ਕਾਲਾ ਇਲਮ ਤੇ ਕਰਿਆ ਕਰਾਇਆ ਜੇ ਕਰ ਰੱਬ ਤੁਸੀਂ ਇਹ ਪਾਇਆ, ਕਾਲਾ ਇਲਮ ਤੇ ਕਰਿਆ ਕਰਾਇਆ ਜੇ ਕਰ ਰੱਬ ਤੁਸੀਂ ਇਹ ਪਾਇਆ, ਫਿਰ ਕਿਉਂ ਨੀ ਦੱਸੋ ਬਚਾਇਆ ਕਿਸੇ ਕਿਸਮ ਤੋਂ ਹਾਰੇ ਨੂੰ, ਬੂਬ ਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਬੂਬ ਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ। ਬਸ ਵਹਿਮ ਭਰਮ ਵਿੱਚ ਪਾਉਂਦੇ ਲੋਕ ਜੋ ਸੋਡੇ ਕੋਲੇ ਆਉਂਦੇ, ਤੁਸੀਂ ਬਸ ਵਹਿਮ ਭਰਮ ਵਿੱਚ ਪਾਉਂਦੇ ਲੋਕ ਜੋ ਸੋਡੇ ਕੋਲੇ ਆਉਂਦੇ, ਪਤਾ ਨੀ ਕਿਉਂ ਨੀ ਮੈਂਡ ਲੜਾਉਂਦੇ, ਸਮਝਣ ਨਾ ਇਸ਼ਾਰੇ ਨੂੰ, ਬੂਬ ਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਬੂਬ ਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਪਖੰਡੀਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਜੇ ਤੁਸੀਂ ਇੰਨੀ ਕਰਨੀ ਵਾਲੇ। ਪਾਉਣਾ ਰੱਬ ਬਸ ਨੀ ਸੋਡੇ, ਸਤਲੁਜ ਕੰਢੇ ਕਰਨਾ ਕੋਡੇ, ਪਾਉਣਾ ਰੱਬ ਬਸ ਨੀ ਸੋਡੇ, ਸਤਲੁਜ ਕੰਢੇ ਕਰਨਾ ਕੋਡੇ, ਮਗਰੋਂ ਦੋ ਦੋ ਮਾਰਾਂ ਗੋਡੇ, ਦਿਨੇ ਦਿਖਾ ਦਿਆਂ ਤਾਰੇ ਨੂੰ। ਪਖੰਡੀਓ ਬੂਬਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਬੂਬਨਿਓ ਮਾਰ ਕੇ ਕੋਈ ਮੰਤਰ ਦਿੰਦੇ ਰੋਕ ਉਜਾੜੇ ਨੂੰ, ਸੀ ਤੁਸੀਂ ਇੰਨੀ ਕਰਨੀ ਵਾਲੇ। ਸੋ ਸਤਿ ਸ੍ਰੀ ਅਕਾਲ ਜੀ, ਸ਼ੇਅਰ ਕਰਿਓ ਭਰਾਵੋ, ਇਹਨਾਂ ਪੱਲੇ ਕੁਛ ਨਹੀਂ। ਜੇ ਇਹਨਾਂ 'ਚ ਇੰਨੀ ਸ਼ਕਤੀ ਹੁੰਦੀ ਐ, ਇੰਨਾ ਉਜਾੜਾ ਹੋਇਆ ਸੀ, ਜਿਹੜੇ ਆ ਕਹਿੰਦੇ ਹੁੰਦੇ ਆ ਕਿ ਫਲਾਨੇ ਨੇ ਐ ਕਰਾਤਾ, ਧੌਂਕੇ ਨੇ, ਇਹਨਾਂ ਪੱਲੇ ਕੁਛ ਨਹੀਂ ਹੁੰਦਾ। ਲੋਕੋ ਸਮਝੋ ਗੱਲ, ਜਿਹੜੇ ਧਰਮ ਨੂੰ ਵੀ ਮੰਨਦੇ ਹੋ, ਗੁਰੂ ਘਰ ਨੂੰ ਮੰਨਦੇ ਹੋ ਉੱਥੇ ਜਾਓ, ਮੰਦਰ ਨੂੰ ਮੰਨਦੇ ਹੋ ਉੱਥੇ ਜਾਓ, ਇਹਨਾਂ ਪੱਲੇ ਕੁਛ ਨਹੀਂ। ਛੂਹ ਮੰਤਰ ਫਲਾਨਾ ਇਹ ਹੈ ਢਿੰਗੜਾ, ਇਹਨਾਂ ਦਾ ਤੋਰੀ ਫੁਲਕਾ ਚੱਲਦਾ। ਸ਼ੇਅਰ ਕਰਿਓ, ਸਤਿ ਸ੍ਰੀ ਅਕਾਲ।